ਸੀਐਮਸੀ ਮੰਡਲ ਦੇ ਔਰ ਵੱਖ-ਵੱਖ ਦਫ਼ਤਰਾਂ ਤੋਂ ਆਏ ਹੋਏ ਜੁਝਾਰੂ ਸਾਥੀਓ, ਸਾਡੇ ਸਾਡੇ ਏਕਤਾ ਮੰਚ ਦੇ ਵਿੱਚ ਕੰਮ ਕਰਦੇ ਡਿਪਟੀ ਸੈਕਟਰੀ ਪਾਲ ਸਿੰਘ ਜੀ, ਸਾਬਕਾ ਸਾਡੇ ਪੈਨਸ਼ਨ ਐਸੋਸੀਏਸ਼ਨ ਦੇ ਵਿੱਚ ਕੇਵਲ ਸਿੰਘ ਜੀ ਬਨਵੈਤ, ਸੁਰਜੀਤ ਸਿੰਘ ਜੀ, ਬੱਦਾ ਜੀ, ਹਰਵਿੰਦਰ ਜੀ। ਸਾਥੀਓ, ਤੁਸੀਂ ਕਾਫੀ ਲੰਮੇ ਸਮੇਂ ਤੋਂ ਲੀਡਰਾਂ ਦੇ ਵਿਚਾਰ ਸੁਣੇ ਆ। ਮੇਰਾ ਖਿਆਲ ਆ ਵੀ ਸਾਰੀ ਗੱਲਬਾਤ ਹੋ ਗਈ ਹੋਣੀ ਆ, ਕੋਈ ਗੱਲ ਬਾਕੀ ਨਹੀਂ ਰਹਿ ਗਈ ਹੋਣੀ। ਮੈਂ ਕਿਸੇ ਘਰੇਲੂ ਰੁਝੇਵੇਂ ਦੇ ਵਿੱਚ ਬਹੁਤ ਜ਼ਿਆਦਾ ਬਿਜ਼ੀ ਸੀ, ਇਸ ਕਰਕੇ ਮੈਂ ਇਸ ਗੱਲ ਦੀ ਤੁਹਾਡੇ ਤੋਂ ਗੁਸਤਾਖੀ ਮਾਫੀ ਮੰਗਦਾ ਵੀ ਮੈਂ ਥੋੜ੍ਹਾ ਲੇਟ ਹੋ ਗਿਆ। ਸੋ ਸਾਥੀਓ, ਜਿਹੜਾ ਅੱਜ ਦਾ ਸੰਘਰਸ਼ ਆ, ਆਪਾਂ ਮਾਸ ਲੀਵ ਤੇ ਗਏ ਹੋਏ ਆ, ਇਹ ਕੱਲ੍ਹ ਦੇ ਨਾਲੋਂ ਅੱਪ ਹੋਇਆ। ਕਹਿਣ ਤੋਂ ਭਾਵ ਲੋਕਾਂ ਦੇ ਵਿੱਚ ਰੋਸ ਵਧਿਆ। ਤੁਸੀਂ ਵਧਾਈ ਦੇ ਪਾਤਰ ਹੋ, ਅਸੀਂ ਤੁਹਾਡਾ ਦਿਲੋਂ ਅਸੀਂ ਮਤਲਬ ਰਿਣੀ ਆ ਤੁਹਾਡੇ, ਤੁਸੀਂ ਇਸ ਸੰਘਰਸ਼ ਦੇ ਵਿੱਚ ਕੁੱਦੇ ਹੋ, ਕਿਉਂਕਿ ਜਿਸ ਤਰ੍ਹਾਂ ਬਨਵੈਤ ਸਾਹਿਬ ਨੇ ਦੱਸਿਆ ਵੀ ਰੋਏ ਬਿਨਾਂ ਤਾਂ ਮਾਂ ਵੀ ਦੁੱਧ ਨਹੀਂ ਦਿੰਦੀ ਹੈ। ਇਸ ਕਰਕੇ ਜਿੰਨਾ ਚਿਰ ਅਸੀਂ ਪਿੱਟਦੇ ਨਹੀਂ, ਇਹਨਾਂ ਸਰਕਾਰਾਂ ਦਾ ਸਿਆਪਾ ਨਹੀਂ ਕਰਦੇ, ਓਨਾ ਚਿਰ ਸਰਕਾਰਾਂ ਕੁਝ ਨਹੀਂ ਪੱਲੇ ਪਾਉਣ ਵਾਲੀਆਂ ਹੈਗੀਆਂ। ਸੋ ਤੁਸੀਂ ਆਪਣੇ ਸੰਘਰਸ਼ ਦੇ ਵਿੱਚ ਡਟੇ ਰਹੋ ਔਰ ਕਿਸੇ ਵੀ ਸਾਥੀ ਨੂੰ ਘਬਰਾਉਣ ਦੀ ਲੋੜ ਨਹੀਂ ਹੈ ਵੀ ਸਾਡੀ ਪ੍ਰਮੋਸ਼ਨ ਨਹੀਂ ਹੋਣੀ ਜਾਂ ਸਾਡੀ ਇੰਕਰੀਮੈਂਟ ਨਹੀਂ ਲੱਗਣੀ ਜਾਂ ਕਿਸੇ ਕਿਸਮ ਦਾ ਹੋਰ ਬੈਨੀਫਿਟ, ਉਹ ਸਾਰੇ ਬੈਨੀਫਿਟ ਤੁਹਾਨੂੰ ਅਸੀਂ ਦਵਾਵਾਂਗੇ। ਔਰ ਜਦੋਂ ਇਹ ਫੈਸਲਾ ਹੋਣਾ ਵਾ ਪੱਚੀ ਮੰਗਾਂ ਦੇ ਉੱਤੇ ਜਿਨ੍ਹਾਂ ਦੇ ਸਾਰੀ ਡਿਸਕਸ ਹੋ ਚੁੱਕੀ ਆ, ਉਹਨਾਂ ਦਾ ਜਦੋਂ ਸਮਝੌਤਾ ਹੋਣਾ ਤਾਂ ਨਾਲ ਹੀ ਇਹ ਵੀ ਸਮਝੌਤਾ ਹੋਣਾ ਵੀ ਆ ਜਿਹੜੀਆਂ ਸਾਡੀਆਂ ਛੁੱਟੀਆਂ ਨੇ ਇਹ ਪਾਸ ਨਾਲ ਦੀ ਨਾਲ ਕਰੋ, ਕਿਉਂਕਿ ਅਸੀਂ ਪਹਿਲਾਂ ਵੀ ਜੋ ਸੰਘਰਸ਼ ਕਰਦੇ ਆਏ ਆ, ਚਾਹੇ ਉਹ ਦੋ ਹਜ਼ਾਰ ਬਾਈ ਦਾ ਇੱਕੀ ਦਾ ਹੋਵੇ ਜਾਂ ਉਹ ਦੋ ਹਜ਼ਾਰ ਚੌਵੀ ਦਾ ਹੋਵੇ, ਉਹ ਛੁੱਟੀਆਂ ਨਾਲ ਹੀ ਮਤਲਬ ਪਾਸ ਹੋਈਆਂ, ਚਾਹੇ ਤੇਰਾਂ ਦਿਨ ਦੀ ਸੀ ਜਾਂ ਪਿਛਲੇ ਸਾਲ ਜਿਹੜੀ ਚੌਵੀ 'ਚ ਹੋਇਆ ਉਹ ਚਾਰ ਦਿਨ ਦੀ ਸੀ। ਇਸ ਗੱਲ ਕੇ ਇਸ ਗੱਲ ਤੋਂ ਬਿਲਕੁਲ ਘਬਰਾਉਣ ਦੀ ਲੋੜ ਨਹੀਂ। ਤੁਸੀਂ ਬਹੁਤ ਹੀ ਮਤਲਬ ਜੁਝਾਰੂ ਸਾਥੀ ਹੋ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਇਸ ਗੱਲ ਦੇ ਵਿੱਚ ਧੰਨਵਾਦ ਆ। ਬਿਜਲੀ ਮੰਤਰੀ ਦੇ ਨਾਲ ਜਿਹੜਾ ਸਾਡਾ ਵਿੱਤ ਮੰਤਰੀ ਆ, ਉਹਦੀ ਹਾਜ਼ਰੀ ਦੇ ਵਿੱਚ ਸਾਥੀਓ ਸਮਝੌਤੇ ਹੋਏ ਨੇ। ਜਦੋਂ ਉਹਨਾਂ ਨੂੰ ਸਾਡੇ ਮੈਨੇਜਮੈਂਟ ਨੂੰ ਇਹ ਗੱਲ ਕਹਿ ਰਿਹਾ ਵਾ ਵਿੱਤ ਮੰਤਰੀ ਚੀਮਾ ਸਾਹਿਬ ਵੀ ਇਹਨਾਂ ਦੀਆਂ ਜਾਇਜ਼ ਮੰਗਾਂ ਨੇ, ਇਹਨਾਂ ਨੂੰ ਦਿਓ ਤੁਸੀਂ ਨੋਟੀਫਿਕੇਸ਼ਨਾਂ ਕਰਕੇ, ਤਾਂ ਫਿਰ ਬੇਈਮਾਨ ਜਿਹੜੀ ਸਾਡੀ ਮੈਨੇਜਮੈਂਟ ਆ ਜਾਂ ਸਾਡਾ ਬੇਈਮਾਨ ਚੇਅਰਮੈਨ ਆ, ਜਿਹੜਾ ਹੈਂਕੜਬਾਜ਼ ਚੇਅਰਮੈਨ ਆ, ਉਹ ਉਹਦੇ ਕੰਨ ਦੇ ਉੱਤੇ ਜੂੰ ਨਹੀਂ ਸਰਕੀ। ਮਤਲਬ ਕਹਿਣ ਦਾ ਵੀ ਉਹ ਆਪਣੇ ਸਰਕਾਰ ਦੀ ਵੀ ਨਹੀਂ ਮੰਨਦੇ ਹੈ। ਔਰ ਅਸੀਂ ਇਸ ਗੱਲ ਦਾ ਸਾਡੇ 'ਚ ਬਹੁਤ ਰੋਸ ਆ। ਅਸੀਂ ਕੱਲ੍ਹ ਜਿਹੜੀ ਹੈਗੀ ਮਤਲਬ ਸਤੱਤਰ ਪਰਸੈਂਟ ਤਾਂ ਸਟ੍ਰਾਈਕ ਸੀ ਔਰ ਅੱਜ ਦਸ ਪਰਸੈਂਟ ਜਿਹੜੀ ਸਟ੍ਰਾਈਕ ਆ ਉਹ ਅਪ ਹੋਈ ਆ। ਤੁਸੀਂ ਵਧਾਈ ਦੇ ਪਾਤਰ ਹੋ। ਔਰ ਜਿਹੜੇ ਸਾਥੀ ਗਾਹੇ ਬਗਾਹੇ ਗੁੰਮਰਾਹ ਹੋਏ ਨੇ, ਉਹਨਾਂ ਨੂੰ ਵੀ ਆਪਾਂ ਅਪੀਲ ਕਰੀਏ ਜਾ ਕੇ ਜਿੱਥੇ ਜਿੱਥੇ ਵੀ ਤੁਹਾਡੀ ਅਪਰੋਚ ਹੁੰਦੀ ਆ ਵੀ ਉਹਨਾਂ ਨੂੰ ਵੀ ਇਸ ਸੰਘਰਸ਼ ਦਾ ਆਪਾਂ ਹਿੱਸਾ ਬਣਾਈਏ, ਕਿਉਂਕਿ ਬੈਨੀਫਿਟ ਸਾਰਿਆਂ ਨੂੰ ਹੋਣਾ। ਇਹ ਨਹੀਂ ਹੈ ਵੀ ਬੈਨੀਫਿਟ ਇਕੱਲੇ ਆ ਜਿਹੜੇ ਬਾਹਰ ਖੜੇ ਨੇ, ਦਰੀਆਂ ਤੇ ਬੈਠਦੇ ਨੇ ਜਾਂ ਬਾਹਰ ਲੀਡਰ ਸਾਹਿਬਾਨ ਬੋਲਦੇ ਉਹਨਾਂ ਨੂੰ ਹੋਣਾ, ਸਾਰਿਆਂ ਨੂੰ ਹੋਣਾ ਜਿਹੜੇ ਅੰਦਰ ਪੱਖਿਆਂ ਥੱਲੇ ਬੈਠੇ ਨੇ। ਉਹ ਤਾਂ ਹੀ ਹੋਣਾ ਜੇ ਸਾਡਾ ਮਹਿਕਮਾ ਬਚਦਾ ਵਾ ਜਾਂ ਅਸੀਂ ਸੰਘਰਸ਼ ਕਰਦੇ ਹਾਂ। ਸੋ ਜ਼ਿਆਦਾ ਕੁਝ ਤਾਂ ਮੈਂ ਨਾ ਕਹਿੰਦਾ ਹੋਇਆ ਸਾਰੇ ਸਾਥੀਆਂ ਦਾ ਦਿਲੋਂ ਧੰਨਵਾਦ ਕਰਦਾ ਕਿ ਤੁਸੀਂ ਲੜਾਈ ਦੇ ਮੈਦਾਨ ਦੇ ਵਿੱਚ ਕੁੱਦੇ ਹੋ, ਡਟੇ ਰਹੋ। ਜਿੰਨਾ ਚਿਰ ਆਪਣਾ ਕੋਈ ਉਤੋਂ ਫੈਸਲਾ ਨਹੀਂ ਹੁੰਦਾ, ਉਨੀ ਦੇਰ ਤੱਕ ਸਾਰੇ ਸਾਥੀ ਜਿਹੜੇ ਹੈਗੇ, ਹੋ ਸਕਦਾ ਵੀ ਇਹ ਇਹ ਜਿਹੜਾ ਸਾਡੀ ਮਾਸ ਲੀਵ ਅੱਗੇ ਐਕਸਟੈਂਡ ਹੋਵੇ, ਇਸ ਗੱਲ ਤੋਂ ਬਿਲਕੁਲ ਘਬਰਾਉਣ ਦੀ ਲੋੜ ਨਹੀਂ, ਡਟੇ ਰਹੋ। ਸਾਰੇ ਸਾਥੀਆਂ ਦਾ ਧੰਨਵਾਦ। ਦੋ ਚਾਰ ਨਾਅਰੇ ਲਾਵਾਂਗਾ, ਸਾਰੇ ਸਾਥੀ ਠੋਕ ਵਜਾ ਕੇ ਨਾਅਰੇ ਦਾ ਜਵਾਬ ਨਾਅਰੇ ਦਿਓ। ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਹਿਟਲਰ ਸ਼ਾਹੀ ਨਹੀਂ ਚੱਲੇਗੀ,
ਨਹੀਂ ਚਲੇਗੀ, ਨਹੀਂ ਚਲੇਗੀ।
ਹਿਟਲਰ ਸ਼ਾਹੀ ਚੱਕ ਦਿਆਂਗੇ,
ਧੌਣ ਤੇ ਗੋਡਾ ਰੱਖ ਦਿਆਂਗੇ।
ਡਰਦੇ ਨਹੀਂ ਅਸੀਂ ਕੁਰਕੀ ਤੋਂ,
ਖਿੱਚ ਲਵਾਂਗੇ ਕੁਰਸੀ ਤੋਂ।
ਡਰਦੇ ਨਹੀਂ ਅਸੀਂ ਕੁਰਕੀ ਤੋਂ,
ਖਿੱਚ ਲਵਾਂਗੇ ਕੁਰਸੀ ਤੋਂ।
ਹੱਕਾਂ ਲਈ ਜੋ ਲੜਦੇ ਲੋਕ,
ਜੇਲਾਂ ਤੋਂ ਨਹੀਂ ਡਰਦੇ ਲੋਕ।
ਹੱਕਾਂ ਲਈ ਜੋ ਲੜਦੇ ਲੋਕ,
ਜੇਲਾਂ ਤੋਂ ਨਹੀਂ ਡਰਦੇ ਲੋਕ।
ਹੱਕ ਲਵਾਂਗੇ ਏਕੇ ਨਾਲ,
ਲੋੜ ਪਈ ਤਾਂ ਜੁੱਤੀ ਨਾਲ।
ਹੱਕ ਲਵਾਂਗੇ ਏਕੇ ਕੀਤੇ ਸਮਝੌਤੇ ਲਾਗੂ ਕਰੋ,
ਪਈ ਤਾਂ ਜੁੱਤੀ ਨਾਲ। ਲਾਗੂ ਕਰੋ, ਲਾਗੂ ਕਰੋ।
ਕੀਤੇ ਸਮਝੌਤੇ
ਲਾਗੂ ਕਰੋ, ਲਾਗੂ ਕਰੋ।
ਬਹੁਤ ਬਹੁਤ ਧੰਨਵਾਦ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ।